ਕੀ ਤੁਸੀਂ ਅਕਸਰ ਆਪਣੀ ਕਮਜ਼ੋਰ ਨਜ਼ਰ ਕਾਰਨ ਟੀਵੀ ਵੇਖਦੇ ਸਮੇਂ ਜਾਂ ਅਖਬਾਰ ਪੜ੍ਹਦੇ ਸਮੇਂ ਚਸ਼ਮੇ ਤੋਂ ਬਿਨਾਂ ਖੁਦ ਨੂੰ ਬੇਬਸ ਮਹਿਸੂਸ ਕਰਦੇ ਹੋ? ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਹੁਣ ਅੱਖਾਂ ਦੀ ਦਵਾਈ ਇੱਕ ਅਜਿਹੀ ਆ ਗਈ ਹੈ ਜਿਸ ਨਾਲ ਤੁਹਾਡੀ ਨਜ਼ਰ 15 ਮਿੰਟ ਦੇ ਵਿੱਚ ਅਸਥਾਈ ਤੌਰ ਤੇ ਵਾਪਸ ਆ ਜਾਏਗੀ। 2 ਸਾਲ ਤੋਂ ਵੱਧ ਸਮੇਂ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਡਰੱਗ ਰੈਗੂਲੇਟਰ ਯਾਨੀ Drug Controller General of India ਨੇ ਰੀਡਿੰਗ ਐਨਕਾਂ ਦੀ ਜ਼ਰੂਰਤ ਨੂੰ ਖਤਮ ਕਰਨ ਦੇ ਲਈ ਭਾਰਤ ਦੇ ਵਿੱਚ ਪਹਿਲੀਆਂ ਅਜਿਹੀਆਂ ਆਈ ਡ੍ਰੌਪਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਦੱਸ ਦਈਏ ਕਿ ਮੁੰਬਈ ਸਥਿਤ ਐਂਟੋਡ ਫਾਰਮਾਸਿਊਟੀਕਲਜ਼ ਨੇ ਮੰਗਲਵਾਰ ਨੂੰ ਪਾਇਲੋਕਵਾਰ ਪਾਈਪ ਦੀ ਵਰਤੋਂ ਦੇ ਨਾਲ ਬਣੀ ਪ੍ਰੈਸਵਿਊ ਅੱਖਾਂ ਦੀਆਂ ਡ੍ਰੌਪਸ ਨੂੰ ਲਾਂਚ ਕੀਤਾ ਹੈ। ਇਹ ਇੱਕ ਅਜਿਹੀ ਦਵਾਈ ਹੈ ਜੋ ਅੱਖਾਂ ਦੀਆਂ ਪੁਤਲੀਆਂ ਦੇ ਆਕਾਰ ਨੂੰ ਘਟਾ ਕੇ ਪ੍ਰੈਸਬੀਓਪੀਆ ਦਾ ਇਲਾਜ ਕਰਦੀ ਹੈ। ਇਹ ਵਿਧੀ ਕਿਸੇ ਵੀ ਚੀਜ਼ ਨੂੰ ਨੇੜਿਓਂ ਵੇਖਣ ਵਿੱਚ ਮਦਦ ਕਰਦੀ ਹੈ। 6 ਘੰਟਿਆਂ ਦੇ ਲਈ ਅੱਖਾਂ ਦੀ ਰੋਸ਼ਨੀ ਇਹ ਵਧਾ ਦਿੰਦੀ ਹੈ। ਦੱਸ ਦਈਏ ਕਿ ਇੱਕ ਨਿੱਜੀ ਚੈਨਲ ਨੂੰ ਦਿੱਤੇ ਗਏ ਇੰਟਰਵਿਊ ਦੇ ਵਿੱਚ ਕੰਪਨੀ ਦੇ ਸੀਈਓ ਦੇ ਵੱਲੋਂ ਇਹ ਦੱਸਿਆ ਗਿਆ ਕਿ ਇੱਕ ਬੂੰਦ ਸਿਰਫ 15 ਮਿੰਟਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਇਸ ਦਾ ਅਸਰ ਅਗਲੇ 6 ਘੰਟਿਆਂ ਤੱਕ ਰਹਿੰਦਾ ਹੈ। ਜੇ ਦੂਜੀ ਬੂੰਦ ਪਹਿਲੀ ਬੂੰਦ ਦੇ 3 ਤੋਂ 6 ਘੰਟਿਆਂ ਦੇ ਅੰਦਰ ਦੁਬਾਰਾ ਇਸਤੇਮਾਲ ਕਰ ਲਈ ਜਾਵੇ ਤਾਂ ਇਸ ਦਾ ਪ੍ਰਭਾਵ ਹੋਰ ਲੰਬੇ ਸਮੇਂ ਤੱਕ ਰਹੇਗਾ। ਇਸ ਦੇ ਨਾਲ ਲੋਕਾਂ ਨੂੰ ਕਾਫੀ ਰਾਹਤ ਵੀ ਮਿਲੇਗੀ। ਕੀ ਤੁਸੀਂ ਅਕਸਰ ਆਪਣੀ ਕਮਜ਼ੋਰ ਨਜ਼ਰ ਕਾਰਨ ਟੀਵੀ ਵੇਖਦੇ ਸਮੇਂ ਜਾਂ ਅਖਬਾਰ ਪੜ੍ਹਦੇ ਸਮੇਂ ਚਸ਼ਮੇ ਤੋਂ ਬਿਨਾਂ ਖੁਦ ਨੂੰ ਬੇਬਸ ਮਹਿਸੂਸ ਕਰਦੇ ਹੋ? ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਹੁਣ ਅੱਖਾਂ ਦੀ ਦਵਾਈ ਇੱਕ ਅਜਿਹੀ ਆ ਗਈ ਹੈ ਜਿਸ ਨਾਲ ਤੁਹਾਡੀ ਨਜ਼ਰ 15 ਮਿੰਟ ਦੇ ਵਿੱਚ ਅਸਥਾਈ ਤੌਰ ਤੇ ਵਾਪਸ ਆ ਜਾਏਗੀ। 2 ਸਾਲ ਤੋਂ ਵੱਧ ਸਮੇਂ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਡਰੱਗ ਰੈਗੂਲੇਟਰ ਯਾਨੀ Drug Controller General of India ਨੇ ਰੀਡਿੰਗ ਐਨਕਾਂ ਦੀ ਜ਼ਰੂਰਤ ਨੂੰ ਖਤਮ ਕਰਨ ਦੇ ਲਈ ਭਾਰਤ ਦੇ ਵਿੱਚ ਪਹਿਲੀਆਂ ਅਜਿਹੀਆਂ ਆਈ ਡ੍ਰੌਪਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਦੱਸ ਦਈਏ ਕਿ ਮੁੰਬਈ ਸਥਿਤ ਐਂਟੋਡ ਫਾਰਮਾਸਿਊਟੀਕਲਜ਼ ਨੇ ਮੰਗਲਵਾਰ ਨੂੰ ਪਾਇਲੋਕਵਾਰ ਪਾਈਪ ਦੀ ਵਰਤੋਂ ਦੇ ਨਾਲ ਬਣੀ ਪ੍ਰੈਸਵਿਊ ਅੱਖਾਂ ਦੀਆਂ ਡ੍ਰੌਪਸ ਨੂੰ ਲਾਂਚ ਕੀਤਾ ਹੈ। ਇਹ ਇੱਕ ਅਜਿਹੀ ਦਵਾਈ ਹੈ ਜੋ ਅੱਖਾਂ ਦੀਆਂ ਪੁਤਲੀਆਂ ਦੇ ਆਕਾਰ ਨੂੰ ਘਟਾ ਕੇ ਪ੍ਰੈਸਬੀਓਪੀਆ ਦਾ ਇਲਾਜ ਕਰਦੀ ਹੈ। ਇਹ ਵਿਧੀ ਕਿਸੇ ਵੀ ਚੀਜ਼ ਨੂੰ ਨੇੜਿਓਂ ਵੇਖਣ ਵਿੱਚ ਮਦਦ ਕਰਦੀ ਹੈ। 6 ਘੰਟਿਆਂ ਦੇ ਲਈ ਅੱਖਾਂ ਦੀ ਰੋਸ਼ਨੀ ਇਹ ਵਧਾ ਦਿੰਦੀ ਹੈ। ਦੱਸ ਦਈਏ ਕਿ ਇੱਕ ਨਿੱਜੀ ਚੈਨਲ ਨੂੰ ਦਿੱਤੇ ਗਏ ਇੰਟਰਵਿਊ ਦੇ ਵਿੱਚ ਕੰਪਨੀ ਦੇ CEO ਦੇ ਵੱਲੋਂ ਇਹ ਦੱਸਿਆ ਗਿਆ ਕਿ ਇੱਕ ਬੂੰਦ ਸਿਰਫ 15 ਮਿੰਟਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਇਸ ਦਾ ਅਸਰ ਅਗਲੇ 6 ਘੰਟਿਆਂ ਤੱਕ ਰਹਿੰਦਾ ਹੈ। ਜੇ ਦੂਜੀ ਬੂੰਦ ਪਹਿਲੀ ਬੂੰਦ ਦੇ 3 ਤੋਂ 6 ਘੰਟਿਆਂ ਦੇ ਅੰਦਰ ਦੁਬਾਰਾ ਇਸਤੇਮਾਲ ਕਰ ਲਈ ਜਾਵੇ ਤਾਂ ਇਸ ਦਾ ਪ੍ਰਭਾਵ ਹੋਰ ਲੰਬੇ ਸਮੇਂ ਤੱਕ ਰਹੇਗਾ। ਇਸ ਦੇ ਨਾਲ ਲੋਕਾਂ ਨੂੰ ਕਾਫੀ ਰਾਹਤ ਵੀ ਮਿਲੇਗੀ।